ਕਦੇ ਜ਼ਮਾਨਾ ਹੁੰਦਾ ਸੀ, ਵਿਆਹ ਤੋਂ ਕੁਝ ਦਿਨ ਪਹਿਲਾਂ ਨਾ ਪਿੰਡ 'ਚੋਂ ਮੰਜੇ ਇਕੱਠੇ ਕਰਨੇ। ਸਭ ਤੋਂ ਪਹਿਲਾ ਕੰਮ ਹੁੰਦਾ ਮੰਜਿਆਂ ਨੂੰ ਜੋੜ ਕੇ ਕੋਠੇ ਦੇ ਉੱਪਰ ਸਪੀਕਰ ਲਾਉਣਾ। ਵਿਆਹ ਦੀ ਸ਼ੁਰੂਆਤ ਲਾਲ ਚੰਦ ਯਮਲਾ ਜੀ ਦੇ ਗੀਤ ਸਤਿਗੁਰ ਨਾਨਕ ਤੇਰੀ ਲੀਲਾ ਨਿਆਰੀ ਹੈ ਤੋਂ ਸ਼ੁਰੂ ਹੁੰਦੀ ਤੇ ਅੱਗੇ ਚੱਲ ਸੋ ਚੱਲ, ਫਿਰ ਜੋੜੀ ਜਦੋਂ ਚੁਬਾਰੇ ਚੜ੍ਹਦੀ, ਨਾਈਆਂ ਦਿਆ ਮੁੰਡਿਆ, ਸੀਟੀ ਵੱਜੇ ਚੁਬਾਰੇ, ਪੱਕੇ ਖਾਲ ਵਿੱਚ ਨਹਾਉਂਦੀ ਤੇ ਕੋਈ ਨਜ਼ਰ ਫੇਰ ਗਿਆ ਵੇ, ਜੱਟ ਜਿਉਣਾ ਮੋੜ। ਗੀਤਾਂ ਦੇ ਨਾਲ ਨਾ ਸਾਰਾ ਪਿੰਡ ਗੂੰਜ ਉੱਠਦਾ। ਬੱਚਿਆਂ ਦੀ ਭੀੜ ਉਹ ਸੁੱਟੀ ਹੋਈ, ਘਸੀ ਹੋਈ ਸੂਈ ਨੂੰ ਚੱਕਣ ਵਿੱਚ ਬੱਚਿਆਂ ਦੀ ਨਿਗਾਹ ਇੰਜ ਹੁੰਦੀ ਜਿਵੇਂ ਕਾਂ ਰੋਟੀ ਵੱਲ ਵੇਖਦਾ ਹੁੰਦਾ। ਸਪੀਕਰ ਵਾਲੇ ਨੇ ਵਿਆਹ ਵਾਲੇ ਦੇ ਘਰੋਂ ਸਾਈਕਲ ਮੰਗ ਕੇ ਸਾਰੇ ਪਿੰਡ ਦੇ ਆਲੇ ਦੁਆਲੇ ਗੇੜਾ ਦੇਣਾ ਕਿ ਮੇਰੇ ਸਪੀਕਰ ਦੀ ਆਵਾਜ਼ ਕਿੱਥੋਂ ਤੱਕ ਪਹੁੰਚਦੀ ਹੈ। ਕਈ ਵਾਰੀ ਜੇਕਰ ਪਿੰਡ ਦੇ ਵਿੱਚ ਦੋ ਵਿਆਹ ਹੋਣੇ ਤਾਂ ਸਪੀਕਰ ਵਾਲਿਆਂ ਦੀ ਅੜੀ ਝੜੀ ਹੋ ਜਾਣੀ। ਕਈ ਵਾਰੀ ਸ਼ਰਤਾਂ ਵੀ ਲੱਗ ਜਾਂਦੀਆਂ ਤੇ ਲੜਾਈਆਂ ਵੀ ਹੋ ਜਾਂਦੀਆਂ। ਸਮੇਂ ਦੇ ਨਾਲ ਨਾਲ ਜ਼ਮਾਨਾ ਬਦਲਦਾ ਗਿਆ। ਨਾ ਹੀ ਕੋਈ ਅੱਜ ਬਿਸਤਰੇ ਇਕੱਠੇ ਕਰਦਾ ਹੈ ਤੇ ਨਾ ਹੀ ਕੋਈ ਮੰਜੇ ਜੋੜ ਕੇ ਸਪੀਕਰ ਲਾਉਂਦਾ। ਅੱਜ ਦੇ ਸਪੀਕਰ ਦੀ ਥਾਂ ਤੇ ਵੱਡੇ ਵੱਡੇ ਡੀਜਿਆਂ ਨੇ ਲੈ ਲਈ। ਜਨਾਬ ਗੁਰਦਾਸ ਮਾਨ ਜੀ ਦਾ ਉਹ ਗੀਤ ਯਾਦ ਆ ਜਾਂਦਾ ਹੈ ਕਿ ਦੋ ਮੰਜਿਆਂ ਨੂੰ ਜੋੜ ਸਪੀਕਰ ਲੱਗਣੇ ਨੀ, ਜਿਹੜੇ ਬਾਜੇ ਵੱਜ ਗਏ ਮੁੜ ਕੇ ਵੱਜਣੇ ਨੀ, ਮਾਣਕ ਹੱਦ ਮੁਕਾ ਗਿਆ ਨਵੀਆਂ ਕਲੀਆਂ ਦੀ, ਮੁੜ ਮੁੜ ਯਾਦ ਸਤਾਵੇ ਪਿੰਡ ਦੀਆਂ ਗਲੀਆਂ ਦੀ। ਅੱਜ ਕੱਲ੍ਹ ਸਪੀਕਰ ਲਾਉਣ ਦਾ ਰਿਵਾਜ ਤਾਂ ਬਸ ਖਤਮ ਹੀ ਹੁੰਦਾ ਜਾ ਰਿਹਾ ਹੈ। ਜਿਹੜੇ ਜਿਹੜੇ ਪਿੰਡ ਵਿੱਚ ਇੰਜ ਮੰਜੇ ਜੋੜ ਕੇ ਸਪੀਕਰ ਅੱਜ ਵੀ ਲਗਾਇਆ ਜਾਂਦਾ ਹੈ, ਉਸ ਪਿੰਡ ਦਾ ਨਾਮ ਕਮੈਂਟ ਬਾਕਸ ਦੇ ਵਿੱਚ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਕਮੈਂਟ ਜ਼ਰੂਰ ਕਰਿਓ ਕਿ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਅੱਜ ਵੀ ਮੰਜੇ ਜੋੜ ਕੇ ਸਪੀਕਰ ਲਾਇਆ ਜਾਂਦਾ ਹੈ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਯਾਰਾਂ ਦੋਸਤਾਂ ਤੱਕ ਸ਼ੇਅਰ ਕਰ ਦਿਓ, ਤਾਂ ਜੋ ਇਹ ਜਿਹੜਾ ਰਿਵਾਜ ਹੈ ਮੁੜ ਚਾਲੂ ਹੋ ਸਕੇ ਤੇ ਉਸੇ ਤਰ੍ਹਾਂ ਹੀ ਪੰਜਾਬ ਦੀਆਂ ਗਲੀਆਂ ਦੇ ਵਿੱਚ ਮੁੜ ਲਾਲ ਚੰਦ ਯਮਲਾ ਜੱਟ ਜੀ ਦੇ ਗੀਤ ਸਤਿਗੁਰ ਨਾਨਕ ਤੇਰੀ ਲੀਲਾ ਨਿਆਰੀ ਹੈ, ਰੀਝਾਂ ਲਾ ਲਾ ਵੇਂਹਦੀ ਦੁਨੀਆ ਸਾਰੀ ਹੈ, ਜਾਂ ਜੋੜੀ ਜਦੋਂ ਚੁਬਾਰੇ ਚੜ੍ਹਦੀ, ਤੇ ਉਹ ਮਹਾਨ ਗਾਇਕਾਂ ਨੂੰ ਦੁਬਾਰਾ ਤੋਂ ਫਿਰ ਆਪਣੇ ਪਿੰਡਾਂ ਦੇ ਵਿੱਚ ਉਸੇ ਤਰ੍ਹਾਂ ਪੁਰਾਣੀ ਯਾਦ ਨੂੰ ਤਾਜ਼ਾ ਕਰਦਿਆਂ ਹੋਇਆਂ ਮੁੜ ਇਸੇ ਤਰ੍ਹਾਂ ਸਪੀਕਰ ਲੱਗਣੇ ਸ਼ੁਰੂ ਹੋ ਜਾਣ ਅਤੇ ਸਾਰਾ ਮੇਰਾ ਪੰਜਾਬ ਹੈ ਪਹਿਲਾਂ ਦੀ ਵਾਂਗ ਸੋਨੇ ਦੀ ਚਿੜੀ ਬਣ ਜਾਵੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ। ਸਤਿ ਸ੍ਰੀ ਅਕਾਲ।